ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel ਤੇ। ਤੇ ਅਸੀਂ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਆਪਣਾ ਇੱਕ ਨਵਾਂ ਗੀਤ ਲੈ ਕੇ। ਤਾਂ ਇਹ ਗੀਤ ਜਿਹੜਾ ਆ, ਸੁਹਾਗ ਹੈਗਾ ਕੁੜੀਆਂ ਦੇ ਵਿਆਹ ਦਾ ਤੇ ਕੁੜੀ ਦੇ ਵਿਆਹ ਵਿੱਚ ਹੀ ਗਾਇਆ ਜਾਂਦਾ ਹੈ। ਤੇ ਇਹਦੇ ਵਿੱਚ ਗੀਤ ਦੇ ਵਿੱਚ ਹੈਗਾ ਆ ਕਿ ਕੁੜੀ ਆਪਣੇ ਬਾਬਲ ਨੂੰ ਅਰਜ਼ੋਈ ਕਰਦੀ ਵੀ ਸਾਨੂੰ ਏਦਾਂ ਦਾ ਘਰ ਦੇਈਂ, ਆਹ ਵਾਲੇ ਘਰ 'ਚ ਨਾ ਦੇਈਂ, ਘਰ ਦੇ ਵਿੱਚ ਆਹ ਬੰਦਾ ਨਾ ਹੋਵੇ, ਘਰ ਦੇ ਵਿੱਚ ਆਹ ਨਾ ਹੋਵੇ। ਇੱਕ ਮਤਲਬ ਕਹਿ ਲਓ ਕੋਈ ਹਾਸੇ ਮਖੌਲ ਵਾਲਾ ਹੀ ਗੀਤ ਆ। ਤੇ ਇਹ ਜਿਹੜੇ ਗੀਤ ਹੈਗੇ ਆ, ਜਿੱਦਾਂ ਪੁਰਾਣੇ ਸਮੇਂ ਦਾ ਹੀ ਆ ਗੀਤ, ਲੋਕ ਗੀਤ ਹੈਗਾ ਇਹ। ਤਾਂ ਇਹਦੇ ਵਿੱਚ ਜਿੱਦਾਂ ਕਿ ਸੋਚ ਉਹ ਹੈਗੀ ਆ ਕਿ ਮੈਂ ਜਿੱਥੇ ਸੱਸ ਸਹੁਰਾ ਨਾ ਹੋਵੇ ਉਸ ਘਰ 'ਚ ਦੇਈਂ, ਜਿੱਥੇ ਦੇਰ ਨਾ ਹੋਵੇ, ਜਿੱਥੇ ਜੇਠ ਨਾ ਹੋਵੇ ਉਸ ਘਰ 'ਚ ਦੇਈਂ ਬਾਬਲਾ। ਤੇ ਪਰ ਇਹ ਸੋਚ ਹੋਣ ਦੇ ਬਾਵਜੂਦ ਵੀ, ਇਹ ਗੀਤ ਲਿਖਣ ਦੇ ਬਾਵਜੂਦ ਵੀ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਪਰਿਵਾਰ ਆ ਉਹ ਫੇਰ ਵੀ ਇਕੱਠੇ ਹੀ ਰਹਿੰਦੇ ਸੀ। ਕਾਰਨ ਸੀਗਾ ਕਿ ਮੁਟਿਆਰਾਂ ਦਾ ਜਿਹੜਾ ਉਬਾਲ ਹੁੰਦਾ ਸੀਗਾ ਨਾ, ਮਨ ਦੇ ਵਿੱਚ ਕੋਈ ਗੁਬਾਰ ਹੁੰਦਾ ਸੀਗਾ, ਉਹ ਏਦਾਂ ਹੀ ਗੀਤਾਂ ਦੇ ਰਾਹੀਂ ਬਸ ਨਿਕਲ ਜਾਂਦਾ ਸੀ। ਮੇਰੀ ਸੱਸ ਆਹ ਕਰਦੀ ਆ, ਮੇਰਾ ਸਹੁਰਾ ਏਦਾਂ ਕਰਦਾ, ਜੇਠ ਏਦਾਂ ਕਰਦਾ, ਜਠਾਣੀ ਏਦਾਂ ਕਰਦੀ। ਤੋ ਬਾਕੀ ਜਿਹੜਾ ਪਰਿਵਾਰ ਦੇ ਵਿੱਚ ਇਕੱਠੇ ਹੀ ਰਹਿੰਦੇ ਸੀ, ਸਾਰਿਆਂ ਨੂੰ ਇੱਕ ਦੂਜੇ ਦਾ ਬੜਾ ਡਰ ਹੁੰਦਾ ਸੀਗਾ ਪਰਿਵਾਰ ਦੇ ਵਿੱਚ ਵੱਡਿਆਂ ਦਾ। ਸੋ ਇਸ ਤਰ੍ਹਾਂ ਦਾ ਇੱਕ ਗੀਤ ਹੈਗਾ ਕਿ ਮੈਨੂੰ ਘਰ ਵਰ ਲੱਭ ਦਿਓ, ਪਰ ਇਸ ਤਰ੍ਹਾਂ ਦਾ ਹੋਵੇ। ਕਿੱਦਾਂ ਦਾ ਹੋਵੇ, ਉਹ ਅਸੀਂ ਤੁਹਾਨੂੰ ਹੁਣ ਗਾ ਕੇ ਸੁਣਾਵਾਂਗੇ। ਸੋ ਸ਼ੁਰੂ ਕਰਦੇ ਹਾਂ ਅਸੀਂ ਆਪਣਾ ਗੀਤ। ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ।
ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ, ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ।
ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ, ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ।
ਸਾਥੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ, ਸਾਥੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ।
ਸਾਥੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ, ਸਾਥੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ।
ਜਠਾਣੀ ਦਰਾਣੀ ਵਾਲੇ ਘਰ ਵੀ ਨਾ ਦੇਈਂ ਬਾਬਲਾ, ਜਠਾਣੀ ਦਰਾਣੀ ਵਾਲੇ ਘਰ ਵੀ ਨਾ ਦੇਈਂ ਬਾਬਲਾ।
ਦਰਾਣੀ ਜਠਾਣੀ ਵਾਲੇ ਘਰ ਵੀ ਨਾ ਦੇਈਂ ਬਾਬਲਾ, ਦਰਾਣੀ ਜਠਾਣੀ ਵਾਲੇ ਘਰ ਵੀ ਨਾ ਦਈ ਬਾਵਲਾ।
ਸਾਥੋਂ ਕੀਤੀਆਂ ਨਾ ਜਾਣੀਆਂ ਲੜਾਈਆਂ ਬਾਬਲਾ, ਸਾਥੋਂ ਕੀਤੀਆਂ ਨਾ ਜਾਣੀਆਂ ਲੜਾਈਆਂ ਬਾਬਲਾ।
ਸਾਤੋਂ ਕੀਤੀਆਂ ਨਾ ਜਾਣੀਆਂ ਲੜਾਈਆਂ ਬਾਵਲਾ, ਸਾਤੋਂ ਕੀਤੀਆਂ ਨਾ ਜਾਣੀਆਂ ਲੜਾਈਆਂ ਬਾਵਲਾ।
ਕਰਾਂ ਬੇਨਤੀ ਕਬੂਲ ਕਰ ਲਈ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈ ਬਾਵਲਾ, ਕਰਾਂ ਬੇਨਤੀ ਕਬੂਲ ਕਰ ਲਈ ਬਾਵਲਾ।
ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ, ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ।
ਕੱਚੇ ਕੋਠੇ ਵਾਲੇ ਘਰ ਚ ਨਾ ਦਈ ਬਾਵਲਾ, ਕੱਚੇ ਕੋਠੇ ਵਾਲੇ ਘਰ ਚ ਨਾ ਦਈ ਬਾਵਲਾ।
ਨਣਦ ਕੁਆਰੀ ਵਾਲੇ ਘਰ ਵੀ ਨਾ ਦੇਈਂ ਬਾਬਲਾ, ਨਣਦ ਕੁਆਰੀ ਵਾਲੇ ਘਰ ਵੀ ਨਾ ਦੇਈਂ ਬਾਬਲਾ।
ਨਣਦ ਕੁਆਰੀ ਵਾਲੇ ਘਰ ਵੀ ਨਾ ਦਈ ਬਾਵਲਾ, ਨਣਦ ਕੁਆਰੀ ਵਾਲੇ ਘਰ ਵੀ ਨਾ ਦਈ ਬਾਵਲਾ।
ਉਹ ਤਾਂ ਮੰਗੂਗੀ ਦੂਣਾ ਚੋਖਾ ਦਾਜ ਬਾਬਲਾ, ਉਹ ਤਾਂ ਮੰਗੂਗੀ ਦੂਣਾ ਚੋਖਾ ਦਾਜ ਬਾਬਲਾ।
ਉਹ ਤਾਂ ਮੰਗੂਗੀ ਦੂਣਾ ਚੋਖਾ ਦਾਜ ਬਾਵਲਾ, ਉਹ ਤਾਂ ਮੰਗੂਗੀ ਦੂਣਾ ਚੋਖਾ ਦਾਜ ਬਾਵਲਾ।
ਕਰਾਂ ਬੇਨਤੀ ਕਬੂਲ ਕਰ ਲਈ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈ ਬਾਵਲਾ, ਕਰਾਂ ਬੇਨਤੀ ਕਬੂਲ ਕਰ ਲਈ ਬਾਵਲਾ।
ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ, ਕੱਚੇ ਕੋਠੇ ਵਾਲੇ ਘਰ 'ਚ ਨਾ ਦੇਈਂ ਬਾਬਲਾ।
ਕੱਚੇ ਕੋਠੇ ਵਾਲੇ ਘਰ ਚ ਨਾ ਦਈ ਬਾਵਲਾ, ਕੱਚੇ ਕੋਠੇ ਵਾਲੇ ਘਰ ਚ ਨਾ ਦਈ ਬਾਵਲਾ।
ਕੁਆਰੇ ਦਿਓਰ ਵਾਲੇ ਘਰ ਵੀ ਨਾ ਦੇਈਂ ਬਾਬਲਾ, ਕੁਆਰੇ ਦਿਓਰ ਵਾਲੇ ਘਰ ਵੀ ਨਾ ਦੇਈਂ ਬਾਬਲਾ।
ਕੁਆਰੇ ਦਿਓਰ ਵਾਲੇ ਘਰ ਵੀ ਨਾ ਦਈ ਬਾਵਲਾ, ਕੁਆਰੇ ਦਿਓਰ ਵਾਲੇ ਘਰ ਵੀ ਨਾ ਦਈ ਬਾਵਲਾ।
ਕੁਆਰੇ ਦਿਓਰ ਵਾਲੇ ਘਰ ਵੀ ਨਾ ਦੇਈਂ ਬਾਬਲਾ, ਕੁਆਰੇ ਦਿਓਰ ਵਾਲੇ ਘਰ ਵੀ ਨਾ ਦੇਈਂ ਬਾਬਲਾ।
ਕੁਆਰੇ ਦਿਓਰ ਵਾਲੇ ਘਰ ਵੀ ਨਾ ਦਈਂ ਬਾਬਲਾ, ਕੁਆਰੇ ਦਿਓਰ ਵਾਲੇ ਘਰ ਵੀ ਨਾ ਦਈਂ ਬਾਬਲਾ।
ਉਹ ਤਾਂ ਮੰਗੂ ਛੋਟੀ ਭੈਣ ਦਾ ਵੇ ਸਾਕ ਬਾਬਲਾ, ਉਹ ਤਾਂ ਮੰਗੂ ਛੋਟੀ ਭੈਣ ਦਾ ਵੇ ਸਾਕ ਬਾਬਲਾ।
ਉਹ ਤਾਂ ਮੰਗੂ ਛੋਟੀ ਭੈਣ ਦਾ ਵੇ ਸਾਕ ਬਾਬਲਾ, ਉਹ ਤਾਂ ਮੰਗੂ ਛੋਟੀ ਭੈਣ ਦਾ ਵੇ ਸਾਕ ਬਾਬਲਾ।
ਸਾਤੋਂ ਦੇ ਨਹੀਂਓ ਹੋਣਾ ਫੇਰ ਜਵਾਬ ਬਾਬਲਾ, ਸਾਤੋਂ ਦੇ ਨਹੀਂਓ ਹੋਣਾ ਫੇਰ ਜਵਾਬ ਬਾਬਲਾ।
ਸਾਤੋਂ ਦੇ ਨਹੀਂਓ ਹੋਣਾ ਵੇ ਜਵਾਬ ਬਾਬਲਾ, ਸਾਤੋਂ ਦੇ ਨਹੀਂਓ ਹੋਣਾ ਵੇ ਜਵਾਬ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ।
ਕੱਚੇ ਕੋਠੇ ਵਾਲੇ ਘਰ ਚ ਨਾ ਦਈਂ ਬਾਬਲਾ, ਕੱਚੇ ਕੋਠੇ ਵਾਲੇ ਘਰ ਚ ਨਾ ਦਈਂ ਬਾਬਲਾ।
ਕੱਚੇ ਕੋਠੇ ਵਾਲੇ ਘਰ ਚ ਨਾ ਦਈਂ ਬਾਬਲਾ, ਕੱਚੇ ਕੋਠੇ ਵਾਲੇ ਘਰ ਚ ਨਾ ਦਈਂ ਬਾਬਲਾ।
ਸਾਤੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ, ਸਾਤੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ।
ਸਾਤੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ, ਸਾਤੋਂ ਲਿਪੇ ਨਈਓ ਜਾਣੇ ਵੇ ਬਨੇਰੇ ਬਾਬਲਾ।
ਕਰਾਂ ਬੇਨਤੀ ਕਬੂਲ ਕਰ ਲਈਂ
ਬਾਬਲਾ, ਕਰਾਂ ਬੇਨਤੀ ਕਬੂਲ ਕਰ ਲਈਂ ਬਾਬਲਾ। ਕੱਚੇ ਕੋਠੇ ਵਾਲੇ ਘਰ ਚ ਨਾ ਦਈਂ ਬਾਬਲਾ, ਕੱਚੇ ਕੋਠੇ ਵਾਲੇ ਘਰ ਚ ਨਾ ਦਈਂ ਬਾਬਲਾ।